ਜੇ ਮੈਂ ਆਪਣੇ ਕਾਗਰਸ ਸਰਕਾਰ ਵੱਲੇ ਕੀਤੇ ਵਿਕਾਸ ਦੀਆਂ ਗੱਲਾਂ ਕਰਦਾ ਤਾਂ ਤੁਸੀਂ ਆਪਣੇ ਵਿਕਾਸ ਦੀਆਂ ਗੱਲਾਂ ਕਰਕੇ ਦਿਖਾਉਂਦੇ ਮੇਰੀ ਮਾਰੀ ਹੋਈ ਲੀਕ ਨੂੰ ਤੁਸੀਂ ਵੱਡੀ ਲੀਕ ਮਾਰਦੇ ਲੋਕ ਕਹਿੰਦੇ ਯਾਰ ਲਾਲਜੀਤ ਭੁਲੜ ਨੂੰ 2 ਸਾਲ ਮਿਲ ਕੇ ਮੈਂ ਤਾਂ ਕੀ ਯਾਰ ਮਾਮੂਲੀ ਐਮਐਲਏ ਸੀ ਤੁਸੀਂ ਦੇ ਮੰਤਰੀ ਬਣਿਓ ਫਿਰ ਪੰਚਾਇਤ ਮੰਤਰੀ ਬਣਿਓ ਫਿਰ ਟਰਾਂਸਪੋਰਟ ਮੰਤਰੀ ਬਣਿਓ ਕੀ ਟਰਾਂਸਪੋਰਟ ਮੰਤਰੀ ਬਣ ਕੇ ਫਰੀਕੇ ਦਾ ਬੱਸ ਸਕੈਂਡ ਜਾਂ ਹੋਰ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਈਆਂ ਜਿਹੜੇ ਗਰੀਬ ਵਿਚਾਰੇ ਤੜਫਦੇ ਫਿਰਦੇ ਆ ਕੋਈ ਮੁਲਾਜ਼ਮ ਅਜੇ ਤੱਕ ਜਿਹੜੇ ਸਸਪੈਂਡ ਹੋਏ ਭਾਲ ਕਰਾਇਆ ਪੰਚਾਇਤ ਮੰਤਰੀ ਬਣ ਕੇ ਕਿਸੇ ਪਿੰਡ ਦੇ ਵਕਾਫ ਦੀ ਗਾਥਾ ਸ਼ੁਰੂ ਕੀਤੀ ਆ ਹਾਲੇ ਤੱਕ ਤਾਂ ਪੂਣੀ ਨਹੀਂ ਵੱਟੀ ਕਿਹੜੀਆਂ ਗੱਲਾਂ ਕਰਦੇ ਹੋ ਇਹਨਾਂ ਗੱਲਾਂ ਨਾਲ ਦੇਖੋ ਮਨ 'ਚ ਬੰਦਨ ਗੁੱਸਾ ਜ਼ਰੂਰ ਆਉਂਦਾ ਹੈ ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਤੇ ਤਰਸ ਵੀ ਆਉਂਦਾ ਹੈ ਅਫਸੋਸ ਵੀ ਆਉਂਦਾ ਕਿ ਤੁਸੀਂ ਕਿਹੜੇ ਰਾਹ ਤੇ ਤੁਰ ਪਏ ਹੋ ਔਰ ਇਹਦੇ ਨਾਲ ਤੁਸੀਂ ਮੇਰਾ ਘਟ ਤੁਸੀਂ ਆਪਣਾ ਸਰਦਾਰ ਜੀ ਜਿਆਦਾ ਜਲੂਸ ਕੱਢਿਆ ਆ ਦੋਸਤੋ ਅੱਜ ਆਮ ਆਦਮੀ ਪਾਰਟੀ ਦੇ ਖਡੂਰ ਸਬ ਹਲਕੇ ਤੋਂ ਉਮੀਦਵਾਰ ਸਰਦਾਰ ਲਾਲਜੀ ਸਿੰਘ ਭੁਲੰਦਰ ਨੇ ਇੱਕ ਵਰਕਰਜ਼ ਮੀਟਿੰਗ ਵਿੱਚ ਮੇਰੇ ਖਿਆਲ ਦੇ ਵਿੱਚ ਰਾਜਨੀਤੀ ਦੀਆਂ ਗੱਲਾਂ ਘਟ ਕੀਤੀਆਂ ਨੇ ਤੇ ਬਹੁਤ ਹੌਲੇ ਕਿਸਮ ਦੀਆਂ ਹੌਲੀਆਂ ਗੱਲਾਂ ਜਾਰੀਆਂ ਕੀਤੀਆਂ ਨੇ ਮਿਰਦੇ ਕੋਲ الزام ਪੋਲਿਟੀਕਲ ਲਾਵੇ ਮੈਨੂੰ ਕੋਈ ਇਤਰਾਜ਼ ਨਹੀਂ ਪਰ ਇੰਨੇ ਹਲਕੇ ਪੱਤਰ ਦੀ ਬਿਆਨਬਾਜ਼ੀ ਮੈਂ ਅੱਜ ਤੱਕ ਆਪਣੇ ਰਾਜਨੀਤਿਕ ਜੀਵਨ ਵਿੱਚ ਕਿਸੇ ਨੂੰ ਆਪਣੇ ਪੋਲੀਟੀਕਲ ਵਿਰੋਧੀਆਂ ਬਾਰੇ ਇਸ ਤਰ੍ਹਾਂ ਗੱਲਾਂ ਕਰਦੇ ਨਹੀਂ ਸੁਣਿਆ ਇੰਨੀ ਘਟੀਆ ਗੱਲ ਪਤਾ ਨਹੀਂ ਕਿ ਕਿਸ ਗੱਲ ਦਾ ਗੁੱਸਾ ਆ ਇਸ ਗੱਲ ਦਾ ਵਹਿਮ ਆ ਇਹਨਾਂ ਗੱਲਾਂ ਨਾਲ ਮੇਰਾ ਖਿਆਲ ਦੇ ਵਿੱਚ ਜੇ ਲਾਲਜੀਤ ਸਿੰਘ ਤੇਰੀਆਂ ਵੋਟਾਂ ਵੱਧੀਆਂ ਹੋਣ ਤੇ ਜੰਮ ਜੰਮ ਕੇ ਮੈਨੂੰ ਰੋਜ਼ ਗਾਲਾਂ ਕੱਢਿਆ ਕਰ ਮੇਰੇ ਪਰਿਵਾਰ ਬਾਰੇ ਜਿੰਨਾ ਤੋਂ ਚਿੱਕੜ ਛਾਲਰਾ ਛਾਲਾ ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ ਪਰ ਮੈਂ ਬੇਨਤੀ ਕਰਾਂ ਕਿ ਪੱਟੀ ਹਲਕੇ ਦੇ ਲੋਕ ਪਰ ਜੇ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਜਦੋਂ ਤੂੰ ਕਿਹਾ ਸੀ ਕਿ ਮੈਂ ਅਗਲੀ ਵਾਰੀ ਵੋਟਾਂ ਤਾਂ ਲੈਣ ਆਉਂਗਾ ਪਹਿਲਾਂ ਕੰਮ ਕਰੂੰਗਾ ਕੰਮ ਕਰਕੇ ਦਿਖਾਣਾ ਮੇਰੀ ਜਾਤੀ ਵਿਰੋਧਤਾ ਕਰਨ ਦੀ ਬਜਾਏ ਤੂੰ ਛੱਡ ਗਾ ਲੂੰ ਮੇਰੇ ਕਰਤਾਰ ਬਾਰੇ ਮੇਰੇ ਪਰਿਵਾਰ ਦੇ ਕਰਤਾਰ ਬਾਰੇ ਮੇਰੀ ਘਰ ਵਾਲੀ ਦੇ ਕਰਤਾਰ ਬਾਰੇ ਲੋਕ ਪਿਛਲੇ 30 35 ਸਾਲਾਂ ਤੋਂ ਜਾਣਦੇ ਆ ਮੈਂ ਇਸ ਇਲਾਕੇ ਵਿੱਚ 7 8 9 ਇਲੈਕਸ਼ਨਾਂ ਲੜੀਆਂ ਕੁਝ ਹਰੀਆਂ ਕੁਝ ਜਿੱਤੀਆਂ ਨੇ ਔਰ ਮੇਰੇ ਕਰਤਾਰ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਗੱਲ ਇਸ ਗੱਲ ਦੀ ਸੀ ਕਿ ਜੇ ਕਾਂਗਰਸ ਸਰਕਾਰ ਵੇਲੇ ਵਿਕਾਸ ਹੋਇਆ ਤੇ ਮੈਂ ਵਿਕਾਸ ਦੀਆਂ ਗੱਲਾਂ ਕਰਦਾ ਮੈਂ ਨਾ ਤਾਂ ਜਾਤੀ ਤੌਰ ਤੇ ਕਦੇ ਤੇਰੇ ਬਾਰੇ ਗੱਲ ਕੀਤੀ ਨਾ ਜਾਤੀ ਤੌਰ ਤੇ ਤਰੀਕੇ ਦੇ ਪਰਿਵਾਰ ਦੀ ਗੱਲ ਕੀਤੀ ਨਾ ਤੇਰੇ ਘਰ ਵਾਲੀ ਬਾਰੇ ਗੱਲ ਕੀਤੀ ਮੈਂ ਤਾਂ ਕਰਦਾ ਹੀ ਨਹੀਂ ਮੈਂ ਤਾਂ ਸਿਰਫ ਇਹ ਗੱਲ ਪੁੱਛਦਾ ਹਾਂ ਕਿ ਸਰਦਾਰ ਜੀ ਵਿਕਾਸ ਕਿੱਥੇ ਹੈ ਕੰਮ ਕਿੱਥੇ ਹੈ ਜਿਹੜੀਆਂ ਗੱਲਾਂ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ ਸੀ ਵੋਟਾਂ ਪਾਈਆਂ ਸੀ ਐਮਐਲਏ ਬਣਾਇਆ ਮੰਤਰੀ ਬਣਾਇਆ ਡਬਲ ਮੰਤਰੀ ਤੁਸੀਂ ਕਹਿੰਦੇ ਹੋ ਕਿ ਆਪਾਂ ਉਹਦੇ ਵਾਸਤੇ ਲੋਕਾਂ ਦਾ ਕੀ ਸਵਾਰਿਆ ਹਲਕੇ ਦਾ ਕੀ ਸਵਾਰਿਆ ਜਿਹੜੀਆਂ ਤੁਸੀਂ ਅੱਜ ਹੋਸ਼ੀਆਂ ਗੱਲਾਂ ਕੀਤੀਆਂ ਨੇ ਦੇਖੋ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਮਾਨ ਹਾਨੀ ਦਾ ਪਰਚਾ ਕਰਨਾ ਚਾਹੀਦਾ ਮੈਂ ਨਹੀਂ ਕੁਝ ਕਰਨਾ ਬੇਸ਼ੱਕ ਤੁਸੀਂ ਜੰਮ ਜੰਮ ਕੇ ਮੈਨੂੰ ਗਾਲਾਂ ਕੱਢ ਮੈਂ ਐਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਦਾ ਜੇ ਤੈਨੂੰ ਵੋਟਾਂ ਵਧਦੀਆਂ ਤੇਰੀਆਂ ਇਸ ਤਰੀਕੇ ਨਾਲ ਤੇ ਮੇਰੇ ਖਿਲਾਫ ਦੇ ਵਿੱਚ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢ ਪਰ ਕਦੇ ਆਪਣੇ ਘਰ ਵਾਲਿਆਂ ਨੂੰ ਆਪਣੀ ਘਰ ਦੀ ਨੂੰ ਪੁੱਛੀਂ ਕਦੇ ਆਪਣੇ ਪਿਤਾ ਜੀ ਨੂੰ ਪੁੱਛੀਂ ਕਦੇ ਭਰਾਵਾਂ ਨੂੰ ਕਦੇ ਬੱਚਿਆਂ ਨੂੰ ਕਦੇ ਆਪਣੇ ਦੋਸਤਾਂ ਨੂੰ ਜਾਂ ਸਾਥੀ ਐਮਐਲਏ ਨੂੰ ਜਾ ਸਰਪੰਚਾਂ ਨੂੰ ਜਾਂ ਕਾਉਂਸਲਰਾਂ ਨੂੰ ਪੁੱਛੀ ਕਿ ਜੋ ਤੂੰ ਅੱਜ ਬੋਲਿਆ ਉਹ ਸੋਭਾ ਦਿੰਦਾ ਹੈ ਰਾਜਨੀਤੀ ਵਿੱਚ ਇਹਨਾਂ ਗੱਲਾਂ ਦੀ ਕਿਹਦਾ ਥਾਂ ਹੈਗੀ ਆ ਕੀ ਜੋ ਅੱਜ ਬੋਲ ਕੇ ਤੂੰ ਕੀ ਸਾਬਟ ਕਰਨਾ ਚਾਹੁੰਦਾ ਹੈ ਰਿਜ਼ਲਟ ਤਾਂ 1 ਜੂਨ ਤੋਂ ਬਾਅਦ 4 ਤਰੀਕ ਨੂੰ ਆ ਜਾਣਾ ਦੇਖੋ ਇੱਕ ਭਲੇਖਾ ਲੋਕਾਂ ਦੇ ਮਨ 'ਚ ਆ ਗਿਆ ਸੀਗਾ ਲੋਕ ਬਦਲਾਅ ਦੇ ਚੱਕਰ ਵਿੱਚ ਫਸ ਗਏ ਲੋਕਾਂ ਨੇ ਵੋਟਾਂ ਪਾਤੀਆਂ ਲੋਕ ਅੱਜ ਪਛਤਾ ਰਹੇ ਨੇ ਤੇ ਜਦੋਂ ਤੁਹਾਡੇ ਪੈਰਾਂ ਥਲੋਂ ਜ਼ਮੀਨ ਖਿਸਕ ਰਹੀ ਹੈ ਉਸ ਖਿਸਕਣ ਕਰਕੇ ਦੇ ਅੱਜ ਗਾਲਾਂ ਕੱਢ ਕੇ ਤੁਹਾਡੀ ਜ਼ਮੀਨ ਤਾਂ ਨਹੀਂ ਬਚਣੀ ਅੱਜ ਉਸ ਇਕੱਠ ਦੇ ਵਿੱਚ ਤੁਹਾਨੂੰ ਚਾਹੀਦਾ ਸੀ ਕਿ 2 ਸਾਲਾਂ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕਰਦੇ ਉਹ ਤੇ ਦੱਸ ਦੇ ਕਿ ਪੱਟੀ ਹਲਕੇ ਦੀਆਂ ਕਿੰਨੀਆਂ ਸੜਕਾਂ ਬਣਾਈਆਂ ਕਿੰਨੇ ਦੀ ਰਿਪੇਅਰ ਕੀਤੀ ਹੈ ਕਿੰਨੇ ਪ੍ਰੋਜੈਕਟ ਕੀਤੇ ਨੇ ਜਿਹੜੀ ਲਾਅ ਯੂਨੀਵਰਸਿਟੀ ਪੱਟੀ ਚ ਬਣੀ ਉਹਦੇ ਵਾਸਤੇ ਕਿੰਨੇ ਪੈਸੇ ਰਿਲੀਜ਼ ਕਰਾਏ ਨੇ ਕਿੰਨੀਆਂ ਪੰਚਾਇਤਾਂ ਨੂੰ ਗਰੰਟਾਂ ਦਿੱਤੀਆਂ ਨੇ ਕਿਹੜੇ-ਕਿਹੜੇ ਕੰਮ ਕੀਤੇ ਨੇ ਹਸਪਤਾਲਾਂ ਵਿੱਚ ਡਾਕਟਰ ਕਿੰਨੇ ਪੂਰੇ ਕੀਤੇ ਨੇ ਸਕੂਲਾਂ ਵਿੱਚ ਟੀਚਰ ਕਿੰਨੇ ਪੂਰੇ ਕੀਤੇ ਇਹ ਰਿਪੋਰਟ ਕਾਰਡ ਦੇਣਾ ਚਾਹੀਦਾ ਸੀ ਜੇ ਮੈਂ ਆਪਣੇ ਕਾਗਰਸ ਸਰਕਾਰ ਵੱਲੇ ਕੀਤੇ ਵਿਕਾਸ ਦੀਆਂ ਗੱਲਾਂ ਕਰਦਾ ਤਾਂ ਤੁਸੀਂ ਆਪਣੇ ਵਿਕਾਸ ਦੀਆਂ ਗੱਲਾਂ ਕਰਕੇ ਦਿਖਾਉਂਦੇ ਮੇਰੀ ਮਾਰੀ ਹੋਈ ਲੀਗ ਨੂੰ ਤੁਸੀਂ ਵੱਡੀ ਲੀਗ ਮਾਰਦੇ ਲੋਕ ਕਹਿੰਦੇ ਯਾਰ ਲਾਲਜੀਤ ਭੁਲਦਰ ਨੂੰ 2 ਸਾਲ ਮਿਲ ਕੇ ਮੈਂ ਤਾਂ ਕੀ ਆ ਤਾਂ ਮਾਮੂਲੀ ਐਮ ਐਲ ਏ ਸੀ ਉਸ ਦੇ ਮੰਤਰੀ ਬਣਿਓ ਫਿਰ ਪੰਚਾਇਤ ਮੰਤਰੀ ਬਣਿਓ ਫਿਰ ਟਰਾਂਸਪੋਰਟ ਮੰਤਰੀ ਬਣਿਓ ਕਿ ਟਰਾਂਸਪੋਰਟ ਮੰਤਰੀ ਬਣ ਕੇ ਫਰੀਕੇ ਦਾ ਬੱਸ ਕੈਂਡ ਜਾਂ ਹੋਰ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਈਆਂ ਜਿਹੜੇ ਗਰੀਬ ਜਾਰੇ ਤੜਫਦੇ ਫਿਰਦੇ ਆ ਕੋ ਮੁਲਾਜ਼ਮ ਅਜ ਤੱਕ ਜਿਹੜੇ ਸਸਪੈਂਡ ਹੋਏ ਬਹਾਲ ਕਰਾਇਆ ਪੰਚਾਇਤ ਮੰਤਰੀ ਬਣ ਕੇ ਕਿਸੇ ਪਿੰਡ ਦੇ ਵਿਕਾਸ ਦੀ ਗਾਥਾ ਸ਼ੁਰੂ ਕੀਤੀ ਆ ਹਾਲੇ ਤੱਕ ਤਾਂ ਪੂਣੀ ਨਹੀਂ ਵੱਟੀ ਕਿਹੜੀਆਂ ਗੱਲਾਂ ਕਰਦੇ ਹੋ ਇਹਨਾਂ ਗੱਲਾਂ ਨਾਲ ਦੇਖੋ ਮਨ 'ਚ ਬੰਦਨ ਗੁੱਸਾ ਜ਼ਰੂਰ ਆਉਂਦਾ ਹੈ ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਤੇ ਤਰਸ ਵੀ ਆਉਂਦਾ ਹੈ ਅਫਸੋਸ ਵੀ ਆਉਂਦਾ ਕਿ ਤੁਸੀਂ ਕਿਹੜੇ ਰਾਹ ਤੇ ਤੁਰ ਪਿਓ ਔਰ ਇਹਦੇ ਨਾਲ ਤੁਸੀਂ ਮੇਰਾ ਘਟ ਤੁਸੀਂ ਆਪਣਾ ਸਰਦਾਰ ਜੀ ਜ਼ਿਆਦਾ ਜਲੂਸ ਕਢਿਆ ਲੋਕ ਆਜੇ ਪੁੱਛਦੇ ਨੇ ਤੁਹਾਡੇ ਤੁਹਾਡੀ ਸਟੇਜ ਤੇ ਬੈਠੇ ਲੋਕ ਤੁਹਾਡੇ ਆਲੇ ਦੁਆਲੇ ਬੈਠੇ ਲੋਕ ਤੁਹਾਡੀ ਪੰਡਾਲ ਵਿੱਚ ਬੈਠੇ ਲੋਕ ਮੈਨੂੰ ਸੈਂਕੜੇ ਲੋਕਾਂ ਨੇ ਫੋਨ ਕੀਤੇ ਆ ਲੋਕ ਰੋ ਰਹੇ ਸਨ ਹੈਰਾਨ ਹੋ ਰਹੇ ਸਨ ਕਿ ਮੰਤਰੀ ਵੀ ਕੋਈ ਇਸ ਤਰ੍ਹਾਂ ਬੋਲਦਾ ਹੁੰਦਾ ਹੈ ਇਸ ਤਰ੍ਹਾਂ ਦੇ ਭਾਸ਼ਣ ਕਰਦੇ ਨੇ ਇਹਨਾਂ ਗੱਲਾਂ ਨਾਲ ਤੁਸੀਂ ਆਪਣਾ ਹੋਸ਼ਾਪਣ ਸਾਬਤ ਕੀਤਾ ਮੈਂ ਕੋਈ ਤੁਹਾਡੇ ਤੇ ਮਾਨ ਨਾਣੀ ਦਾ ਕੇਸ ਨਹੀਂ ਕਰਨਾ ਮੈਂ ਕੋਈ ਮੈਂ ਜ਼ਿੰਦਗੀ ਦੇ ਵਿੱਚ ਤੁਹਾਡੇ ਪਰਿਵਾਰ ਬਾਰੇ ਤੁਹਾਡੀ ਘਰ ਵਾਲੀ ਬਾਰੇ ਤੁਹਾਡੇ ਕਰਤਾਰ ਬਾਰੇ ਕੋਈ ਗੱਲ ਨਹੀਂ ਕਰਾਂਗਾ ਮੈਂ ਕਦੇ ਗੱਲ ਨਹੀਂ ਕਰਦਾ ਮੈਂ ਸਿਰਫ ਤੇ ਸਿਰਫ ਤੁਹਾਨੂੰ ਜੇ ਪੁੱਛਿਆ ਤੇ ਇਹ ਪੁੱਛਿਆ ਸੀ ਕਿ ਵਿਕਾਸ ਕਿੱਥੇ ਵੱਡੀ ਦਾ ਜਿਹਦੇ ਬਾਅਦ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਜਿਹੜੀਆਂ ਗੱਲਾਂ ਵਾਸਤੇ ਤੁਸੀਂ ਦਾਅਵੇ ਕਰਦੇ ਅੱਜ ਕਿੱਥੇ ਉਹ ਕੰਮ ਉਹਨਾਂ ਗੱਲਾਂ ਨੂੰ ਕਰੋ ਪਾਰਲੀਮੈਂਟ ਇਲੈਕਸ਼ਨ ਆਈ ਹੈ ਨਾ ਤੁਸੀਂ ਉਮੀਦਵਾਰ ਬਣੇ ਜੰਮ ਜੰਮ ਬਣੋ ਜੰਮ ਜੰਮ ਮੇਰੀ ਵਿਰੋਧਤਾ ਕਰੋ ਜੰਮ ਜੰਮ ਮੈਨੂੰ ਗਾਲ੍ਹਾਂ ਕੱਢੋ ਇਹਨਾਂ ਗੱਲਾਂ ਨਾਲ ਗੱਲ ਲੋਕ ਜਿਹੜੀਆਂ ਗੱਲਾਂ ਵਾਸਤੇ ਗਾਲ੍ਹਾਂ ਕੱਢਣ ਵਾਸਤੇ ਵੋਟਾਂ ਨਹੀਂ ਸੀ ਪਾਈਆਂ ਲੋਕਾਂ ਨੇ ਗੋਟਾਂ ਪਾਈਆਂ ਸੀ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਇੱਕ ਮੌਕਾ ਕੇਜਰੀਵਾਲ ਨੂੰ ਇੱਕ ਮੌਕਾ ਕੇਜਰੀਵਾਲ ਨੂੰ ਦੇਤਾ ਇੱਕ ਮੌਕਾ ਦੂਜਾ ਤੇ ਮੌਕਾ ਨਹੀਂ ਸੀ ਮੰਗਿਆ ਤੁਹਾਡੇ ਹਾਲਾਤ ਤੁਹਾਨੂੰ ਸ਼ਾਇਦ ਇਸ ਗੱਲ ਦਾ ਅਹਿਸਾਸ ਕਿ ਨਹੀਂ ਅਹਿਸਾਸ ਹੌਲੀ ਹੌਲੀ ਜਿਉਂ-ਜਿਉਂ ਇਲੈਕਸ਼ਨ ਲੱਗੇ ਆਉਗੇ ਤੁਹਾਨੂੰ ਅਹਿਸਾਸ ਹੋਊਗਾ ਕਿ ਤੁਸੀਂ ਸਤਾ ਦੇ ਹੰਕਾਰ ਵਿੱਚ ਆਣ ਕੇ ਕਿਹਨੂੰ-ਕਿਹਨੂੰ ਮਾੜਾ ਬੋਲਿਆ ਕਿਹਨੂੰ-ਕਿਹਨੂੰ ਆਪਣਾ ਦਫ਼ਤਰੋਂ ਭਜਾਇਆ ਕਿਹਨੂੰ-ਕਿਹਨੂੰ ਗਾਲ੍ਹਾਂ ਕੱਢੀਆਂ ਕਿਹਨੂੰ-ਕਿਹਨੂੰ ਨੀਵੇਂ ਪੱਦਰ ਦਾ ਨੀਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਹਨੂੰ ਲੋਕਾਂ ਨੂੰ ਕਿਹਾ ਕਿ ਮੈਂ ਤੈਨੂੰ ਜਾਣਦੇ ਨਹੀਂ ਤੂੰ ਕਿਹੜੇ ਪਿੰਡੋਂ ਆਇ ਇਹ ਗੱਲਾਂ ਦਾ ਜਵਾਬ ਤੇ ਲੋਕ ਦੇਣਗੇ ਤੁਹਾਨੂੰ ਕੋਈ ਗੱਲ ਨਹੀਂ ਮੈਨੂੰ ਗਾਲਾਂ ਕੱਢੋ ਹੋਰ ਕੱਢੋ ਗਾਲਾਂ ਜੇ ਤੁਹਾਡੇ ਸ਼ਾਇਦ ਤੁਹਾਡੇ ਮਨ ਦੀ ਤਰੱਕੀ ਹੁੰਦੀ ਹੋਵੇ ਤੁਹਾਡੇ ਮਨ ਨੂੰ ਤਸੱਲੀ ਹੁੰਦੀ ਹੋਵੇ ਸਰਦਾਰ ਲਾਲਜੀਤ ਸਿੰਘ ਆ ਮੈਨੂੰ ਜਿੰਨੀ ਮਰਜ਼ੀ ਗਾਲਾਂ ਕੱਢਣਾ ਮੇਰੀ ਘਰਵਾਲੀ ਨੇ ਇਸ ਇਲਾਕੇ ਵਿੱਚ ਕਦਮ ਨਾਲ ਕਦਮ ਮਲਾ ਕੇ ਕੰਮ ਕੀਤਾ ਹੈ ਤੋਂ ਅੱਜ ਬਹੁਤ ਹੋਸ਼ੀਆਂ ਬਹੁਤ ਘਟੀਆ ਗੱਲਾਂ ਕੀਤੀਆਂ ਤੋਂ ਉਹਦੇ ਕਿਰਦਾਰ ਬਾਰੇ ਗੱਲਾਂ ਕੀਤੀਆਂ ਨੇ ਉਹ ਛੋਨਾ ਲੋਕਾਂ ਨੂੰ ਜਿਨ੍ਹਾਂ ਦੇ ਕਮਰੇ ਬਣਾ ਕੇ ਦਿੱਤੇ ਉਹਨਾਂ ਨੇ ਪੁੱਛ ਉਹਨਾਂ ਲੋਕਾਂ ਨੂੰ ਗਰੀਬਾਂ ਦੀ ਜਿਨ੍ਹਾਂ ਦੀ ਮਦਦ ਕਰਦੀ ਹੈ ਪੁੱਛੋ ਕਰੋਨਾ ਕਾਲ ਦੇ ਵਿੱਚ ਜਦੋਂ ਸੁਸਾਇਟੀਆਂ ਨੂੰ ਉੱਥੇ ਲੋਕਾਂ ਦੇ ਰਾਸ਼ਨ ਵਾਸਤੇ ਪੈਸੇ ਦੇ ਕੇ ਜਾਂਦੇ ਲੋ ਯਾਰ ਉਹ ਆਪਣੀ ਕਿਰਤ ਕਮਾਈ ਦੇ ਵਿੱਚ ਤੂੰ ਕਿਹਾ ਕਿ ਗਿਲਦੇ ਦਾ ਢਾਈ ਕਿਲੇ ਮੇਰੇ 60 ਕਿਲੇ ਮੈਂ ਕਹਿੰਨਾ ਮੇਰੇ ਢਾਈ ਕਿਲੇ ਵੀ ਨਹੀਂ ਮੈਂ ਤਾਂ ਗਰੀਬ ਬੰਦਾ ਮਾਤੜ ਬੰਦਾ ਮੈਂ ਕਦੋਂ ਦਾਵਾ ਕੀਤਾ ਮੇਰਾ 100 ਕਿਲਾ ਹੈ ਮੈਂ ਕਹਿੰਨਾ ਤੇਰੇ 60 ਕਿਲੇ 100 ਹੋਣ 200 ਹੋਣ 500 ਹੋਵੇ ਕਿਸੇ ਨੂੰ ਕੀ ਭਾਇਆ ਜੰਮ ਜੰਮ ਬਣਾਓ ਹੋਰ ਦਾਅ ਲੱਗਦਾ ਬਣਾਓ ਮੈਂ ਤਾਂ ਆਪਣੇ ਆਪ ਚ ਸੰਤੁਸ਼ਟ ਆ ਮੈਂ ਕਹਿੰਦਾ ਮੇਰੇ ਢਾਈ ਕਿੱਲੇ ਵੀ ਨਹੀਂ ਮੈਂ ਤਾਂ ਜੋ ਕੁਝ ਵੀ ਹੈ ਮੈਂ ਆਪਣੇ ਆਪ ਸੰਤੁਸ਼ਟ ਹਾਂ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਬੰਦਾ ਆ ਜੇ ਤੈਨੂੰ ਕੋਈ ਕਿਸੇ ਕੱਲ ਦਾ ਭਲੇਖਾ ਹੋਵੇ ਕਿ ਸ਼ਾਇਦ ਸਰਕਾਰ ਬਣਾ ਕੇ ਤੇ ਮੈਂ ਕੋਈ ਗੁੱਟਾ ਮਾਰਾਂ ਕਿਤੇ ਲੱਭ ਤਕੜੇ ਹੋ ਕੇ ਆਪਣੀਆਂ ਜਿਹੜੀਆਂ ਏਜੰਸੀਆਂ ਨੇ ਤੋਰੀਆਂ ਤੇਰੀਆਂ ਇੰਟੈਲੀਜੈਂਸ ਏਜੰਸੀਆਂ ਨੇ ਵਿਜੀਲੈਂਸ ਨੇ ਜੋ ਮਰਜ਼ੀ ਕਰੋ ਤੁਹਾਡੇ ਕੋਲ ਹੱਕ ਹੈ ਅਸਲ ਆ ਕੰਮ ਕਰੋ ਤਕੜੇ ਹੋ ਕੇ ਕਰੋ ਤੇ ਭਾਰੀ ਆ ਕਿ ਮੈਂ ਹੁਣ ਤਾਂ ਤੈਨੂੰ ਕੁਝ ਨਹੀਂ ਕਹਿਣਾ ਸਮਾਂ ਆ ਜਾਣਾ ਜਦੋਂ ਸਮਾਂ ਆ ਗਿਆ ਨਾ ਫਿਰ ਮੈਂ ਕਲੀ-ਕਲੀ ਦਾ ਸਾਫ ਦਾ ਗੱਲ ਦਾ ਪੁੱਛੂੰਗਾ ਜਰੂਰ ਤੇ ਮਤ ਸਮਝੀ ਕਿਤੇ ਕਮਜ਼ੋਰੀ ਨਾ ਸਮਝੀ ਕਿ ਮੈਂ ਅੱਜ ਕੋ ਗੱਲ ਨਹੀਂ ਕਰਦਾ ਉਹ ਸਮਾਂ ਆਇਆ ਨਾ ਸਰਦਾਰ ਲਾਲਜੀ ਸਿਆ ਇਹ ਜੋ ਕੁਝ ਮੂੰਹ ਚੋਂ ਨਿਕਲਦਾ ਰਿਕਾਰਡਿੰਗ ਹੈ ਤੁਹਾਡੀਆਂ ਟੇਪਾਂ ਪਈਆਂ ਨੇ ਫਿਰ ਮੈਂ ਪੁੱਛੂੰਗਾ ਕਿ ਸਰਦਾਰ ਜੀ ਦੱਸੋ ਇਹਨਾਂ ਗੱਲਾਂ ਦਾ ਜਵਾਬ ਕੀ ਹੈ ਇਲੈਕਸ਼ਨ ਲੜ ਤੈਨੂੰ ਤੇਰੀਆਂ ਗੱਲਾਂ ਮੁਬਾਰਕ ਹੋਣ ਤੇਰੇ ਲਫ਼ਜ਼ ਤੇਰੀ ਸਪੀਚ ਤੈਨੂੰ ਮੁਬਾਰਕ ਹੋਵੇ ਪਰਮਾਤਮਾ ਕਿਰਪਾ ਕਰੇ ਤੰਦਰੁਸਤ ਰਹੇ ਇਹਨਾਂ ਪਰਿਵਾਰ ਤੰਦਰੁਸਤ ਰਹੇ ਉਹ ਵੇਖਣ ਕਿ ਜਦੋਂ 1 ਜੂਨ ਤੋਂ ਬਾਅਦ 4 ਜੂਨ ਨੂੰ ਰਿਜ਼ਲਟ ਆਉਣਾ ਹੈ ਉਦੋਂ ਆਪਣਾ ਹਾਲ ਕੀ ਹੁੰਦਾ ਹੈ ਗਿਣਤੀ ਕਰਕੇ ਨਾ ਕਿਤੇ ਕਿਤਾਬ ਦੇ ਵਿੱਚ ਲਿਖ ਲੈ ਕੇ ਨਾ ਗਿਣਤੀ ਕਰਦਾ ਜੀ ਕਿੰਨੇ ਲੋਕ ਤਨ ਛੱਡ ਰਹੇ ਆ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜਨਾਬ ਜੀ ਤੁਸੀਂ ਮੰਤਰੀ ਹੋ ਤੁਸੀਂ ਉਮੀਦਵਾਰ ਹੋ ਤੇ ਲੋਕ ਆ ਜੀ ਕਾਂਗਰਸ ਜੁਆਇਨ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਪਤਾ ਲੱਗੂ ਤੈਨੂੰ ਸਮਝ ਨਹੀਂ ਆਉਣੀ ਕਿ ਗੱਲ ਕੀ ਬਣੀ ਹੈ ਹਨੇਰੀ ਆਈ ਸੀ ਨਾ ਆਮ ਆਦਮੀ ਪਾਰਟੀ ਦੀ ਉਹ ਜਦੋਂ ਧੂੜ ਉੱਡੀ ਸੀਗੀ ਉਹ ਲੋਗਾਂ ਦੀਆਂ ਅੱਖਾਂ ਵਿੱਚ ਪਈ ਉਹਨਾਂ ਨੂੰ ਸਾਡਾ ਕੰਮ ਨਜ਼ਰ ਨਹੀਂ ਆਇਆ ਪਰ ਹੁਣ ਇੱਕ ਸੁਨਾਮੀ ਆਉਣੀ ਹੈ ਉਸ ਸੁਨਾਮੀ ਦੇ ਵਿੱਚ ਸਭ ਕੁਝ ਕ੍ਰਾਈਟਰੀ ਹੋ ਜਾਣਾ ਟੈਸ਼ ਨੈਸ਼ ਹੋ ਜਾਣਾ ਖਤਮ ਹੋ ਜਾਣਾ ਟਕੜਾ ਹੋ ਕੇ ਰਾਜਨੀਤੀ ਵਾਸਤੇ ਕੋ ਚੰਗੇ ਸੱਜਣ ਲੱਭ ਕੇ ਉਹਨਾਂ ਨੂੰ ਸਿੱਖ ਕੇ ਮੈਨੂੰ ਕੀ ਬੋਲਣਾ ਚਾਹੀਦਾ ਜਿਹੜੀ ਜਿਹੜੀ ਸਪੀਚ ਅੱਜ ਤੂੰ ਕੀਤੀ ਹੈ ਨਾ ਉਹ ਕਿਤੇ ਆਮਣਾ ਅੰਦਰ ਬਹਿਣ ਕਿਹੜਾ ਉਹ ਸਪੀਚ ਦੁਬਾਰਾ ਸੁਣੀ ਆਪਣੇ ਪਰਿਵਾਰ ਨੂੰ ਆਪਣੇ ਘਰਦਿਆਂ ਨੂੰ ਆਪਣੇ ਪਿਤਾ ਜੀ ਨੂੰ ਆਪਣੇ ਭਰਾਵਾਂ ਨੂੰ ਆਪਣੇ ਬੱਚਿਆਂ ਨੂੰ ਦਸੀ ਕਿ ਆ ਜਾ ਮੈਂ ਬੋਲ ਕੇ ਆਇਆ ਹੈ ਕਿ ਇੱਕ ਵੀ ਬੰਦਾ ਤੇਰੀ ਉਸ ਸਪੀਚ ਨੂੰ ਠੀਕ ਕਹ ਦੇਗਾ ਤੇ ਮੈਂ ਜਿੱਥੇ ਕਹਿੰਗਾ ਨੀਵਾ ਨੀਵਾ ਕਰਕੇ ਮੈਨੂੰ ਜਿੱਥੇ ਮਰਜੀ ਬਿਠਾ ਦੇ ਮੈਂ ਆਪਣੀ ਹਾਰ ਮੰਨ ਤਰਸੂ ਇਸ ਕਰਕੇ ਪਰਮਾਤਮਾ ਬੜਾ ਬਿਆਨ ਤੇ ਆ ਮੈਂ ਬਹੁਤ ਜਫਰ ਜਲਦੇ ਆ ਤੰਗੀਆਂ ਦੇਖੀਆਂ ਮੈਨੂੰ ਕਿਸੇ ਕਿਸਮ ਦੇ ਪ੍ਰਵਾਹ ਨਹੀਂ ਜਿੱਤਾਂ ਹਾਰਾ ਪਰਮਾਤਮਾ ਦੇ ਵਾਸਤੇ ਆ ਅਧਿਕਾਰ ਕਦੇ ਜਿੱਤ ਕਿਸੇ ਦੇ ਵਾਸਤੇ ਦੀ ਗੱਲ ਨਹੀਂ ਤਕੜੇ ਹੋ ਕੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ ਜੋ ਰੱਬ ਨੇ ਤੁਹਾਨੂੰ ਦਿੱਤੀ ਆ ਲੋਕਾਂ ਨੇ ਦਿੱਤੀ ਆ ਔਰ ਜੋ ਤੁਸੀਂ ਕੀਤਾ ਹੈ ਇਹਦਾ ਕਮਿਆਜਾ ਮੇਰੇ ਖਿਆਲ ਦੇ ਵਿੱਚ 650 ਬੰਦਾ ਉਸ ਤੁਹਾਡੀ ਮੀਟਿੰਗ ਦੇ ਵਿੱਚ ਸੀ ਯੋਗ ਤਾਂ ਤੁਸੀਂ ਬੜਾ ਲਾਇਆ ਉਸੀਆਂ ਕੁਝ ਖਾਲੀ ਵੀ ਸੀ ਔਰ ਉਸ 650 ਬੰਦੇ ਵਿੱਚੋਂ ਇੱਕ ਵੀ ਬੰਦਾ ਜੇ ਤੈਨੂੰ ਕਵੇ ਕਿ ਬਹੁਤ ਚੰਗਾ ਬੋਲਿਆ ਤੇ ਜਰੂਰ ਆਪਣੇ ਆਪ ਨੂੰ ਥਾਪੀ ਦੇ ਪਰ ਮੈਨੂੰ ਅਫਸੋਸ ਹੈ ਮੈਨੂੰ ਤਰਸ ਆਉਂਦਾ ਤੇਰੀ ਸੋਚ ਦੇ ਯਾਰ ਤੂੰ ਕਿੱਥੇ ਰਾਜਨੀਤੀ ਦਾ ਪੱਧਰ ਇੰਨਾ ਦੀਵਾ ਦੇਖਦਾ ਇਹਦਾ ਸਾਥ ਤਨ ਆਉਣ ਵਾਲ ਦਿਨਾਂ ਚ ਹੋਊਗਾ ਔਰ ਤੈਨੂੰ ਕਮਿਆਜਾ ਭੁਗਤਣਾ ਪੈਣਾ ਚੇਤਾ ਰੱਖੀ ਬਹੁਤ ਬਹੁਤ ਧੰਨਵਾਦ ਸਾਹਿਬ